ਜਿੱਦਾਂ ਕਿ ਮੰਨ ਲਓ ਮੈਂ ਕੋਈ ਕ੍ਰਾ'ਈਮ ਕਰਤਾ ਤੇ ਪਰਚਾ ਮੇਰੇ ਭਰਾ ਤੇ ਪੈਂਦਾ ਹੈ। ਇੱਦਾਂ ਦੇ ਇਨਸਾਨ ਉੱਥੇ ਦੇਖੇ ਆ ਜਿਹੜੇ ਕਿ ਕਿਸੇ ਦਾ ਕੋਈ ਪਿਓ ਬੈਠਾ, ਜਿਹਨੇ ਕ੍ਰਾ'ਈਮ ਕੀਤਾ ਉਹ ਬਾਹਰ ਆ। ਬੜੇ 100 ਦੇ ਵਿੱਚੋਂ ਹੈਗੇ ਆ ਵੀ 70% ਕੁ ਪਰਸੈਂਟ ਲੋਕ ਉੱਥੇ ਹੈਗੇ ਆ ਵੀ ਜਿਨ੍ਹਾਂ ਨੇ ਨਹੀਂ ਕੁਛ ਕੀਤਾ। ਹਾਂ, ਇੱਦਾਂ ਹੈਗਾ ਮੰਨ ਲਓ ਕਿਸੇ ਨਾਲ ਚੱਲ ਗਏ ਤੇ ਗਾਂਹ ਬੰਦੇ ਨੂੰ ਪਤਾ ਵੀ ਕੁਛ ਨਹੀਂ, ਉਹਨਾਂ ਤੇ ਵੀ ਪਰਚੇ ਆ।
ਹੂੰ।
ਇੱਕ ਤਾਂ ਇਨਸਾਨ ਨੂੰ ਪਤਾ ਹੁੰਦਾ ਵੀ ਹਾਂ ਆਪਾਂ ਹੁਣ ਕੁਛ ਕਰ ਰਹੇ ਹਾਂ ਨਾ, ਨਾਲ ਦੇ ਨੂੰ ਪਤਾ ਵੀ, ਇੱਕ ਉਹਨੂੰ ਨਾ ਹੀ ਕੁਛ ਵੀ ਨਾ ਪਤਾ ਹੋਵੇ ਫਿਰ ਵੀ ਪਰਚਾ ਪਾ ਦੇਣਾ। ਮੈਂ ਇੱਦਾਂ ਦੇ ਬੰਦੇ ਵੀ ਦੇਖੇ ਉੱਥੇ।
ਕਾਨੂੰਨ ਤਾਂ ਅੰਨ੍ਹਾ ਹੋਇਆ ਫਿਰ ਸੱਚੀ।
ਹੈਗਾ, ਕੋਈ ਸ਼ੱਕ ਨਹੀਂ। ਮੈਂ ਜਦੋਂ ਮੇਰੀ ਮੈਰਿਜ ਹੋਈ ਆ, ਉਸ ਟਾਈਮ ਵੀ ਮੈਂ ਛੁੱਟੀ ਆਇਆ ਸੀ।
ਜ਼ਿੰਦਗੀ 'ਚ ਦੂਸਰੀ ਵਾਰੀ ਪਿਆਰ ਕਦੋਂ ਹੋਇਆ?
ਦੂਸਰੀ ਵਾਰ ਪਿਆਰ ਹੋਇਆ ਜਿਹੜੀ ਕੁੜੀ ਨੇ ਮੇਰੇ ਨਾਲ ਵਿਆਹ ਕਰਾਇਆ, ਉਹਦੇ ਨਾਲ।
ਤੁਸੀਂ ਤਾਂ ਜੇ'ਲ੍ਹ 'ਚ ਸੀਗੇ, ਕਿਵੇਂ ਮਿਲੇ?
ਮੈਂ ਛੁੱਟੀ ਆਇਆ ਸੀ ਜਿੰਨੀ ਵਾਰ ਵੀ, ਬਸ ਮੈਂ ਛੁੱਟੀ ਆਇਆ, ਛੁੱਟੀ ਆ ਕੇ ਬਸ ਉਸ ਕੁੜੀ ਨੂੰ ਮਿਲਿਆ ਨਾ, ਵੀ ਮੈਨੂੰ ਕਿਸੇ ਦੀ ਲੋੜ ਸੀ, ਮੈਨੂੰ ਕੋਈ ਸਾਂਭੇ ਹੈ ਨਾ।
ਹੂੰ।
ਤੇ ਜਿੰਨਾ ਮੇਰਾ ਉਹ ਇਨਸਾਨ ਨੇ ਕੀਤਾ, ਕਿਸੇ ਨੇ ਨਹੀਂ ਕੀਤਾ ਜ਼ਿੰਦਗੀ। ਦੋ ਇਨਸਾਨ ਜਿਨ੍ਹਾਂ ਨੇ ਮੇਰਾ ਦਿਲ ਤੋਂ ਕੀਤਾ, ਇੱਕ ਮੇਰਾ ਚਾਚਾ ਤੇ ਇੱਕ ਉਹ ਕੁੜੀ ਜਿਹਦੇ ਨਾਲ ਮੈਂ ਵਿਆਹ ਕਰਾਇਆ। ਸਭ ਤੋਂ ਜ਼ਿਆਦਾ ਮੇਰਾ ਕੀਤਾ ਜਿਨ੍ਹਾਂ ਨੇ।
ਤੀਜਾ ਗੋਰਾ।
ਤੀਸਰਾ ਗੋਰਾ ਬਾਈ।
ਹੂੰ।
ਸਿਮਰ ਦੋਰਾਹੇ ਨੂੰ ਵੀ ਗੋਰੇ ਬਾਈ ਨੇ ਬੁਲਾਇਆ ਸੀ।
ਅੱਛਾ, ਸਿਮਰ ਤੇ ਵੀ ਆਵਾਂਗੇ, ਪਰ ਤੁਸੀਂ ਦੱਸ ਰਹੇ ਸੀ ਤੁਹਾਡਾ, ਤੁਸੀਂ ਜੇ'ਲ੍ਹ ਚੋਂ ਆਏ ਹੋ ਛੁੱਟੀ, ਤੁਹਾਡਾ ਵਿਆਹ ਹੋ ਗਿਆ।
ਹਾਂਜੀ। ਹਾਂਜੀ।
ਉਹ ਕੁੜੀ ਦਾ ਤੁਹਾਡੇ ਤੇ ਕਿਵੇਂ ਇਤਬਾਰ ਬਣਿਆ?
ਵਿਆਹ
ਉਹ ਤੇ ਘਰ ਦੇ ਕਿਵੇਂ ਮੰਨ ਗਏ ਵੀ ਇਹ ਤਾਂ ਬੰਦਾ ਜੇ'ਲ੍ਹ 'ਚ ਆ, ਉਮਰ ਕੈਦ ਭੋਗ ਰਿਹਾ ਵਾ, ਵੀ ਕੁੜੀ ਨੂੰ ਇਹ ਨਹੀਂ ਹੋਇਆ ਵੀ ਤੇਰੀ ਤਾਂ ਜ਼ਿੰਦਗੀ ਖਰਾਬ ਹੋ ਜਾਊ?
ਮੈਂ ਤੁਹਾਨੂੰ ਦੱਸਦਾ, ਕੁੜੀ ਨੇ ਬਾਹਰ ਜਾਣਾ ਸੀ, ਸੋਚਿਆ ਸੀ ਉਸਨੇ।
ਹੂੰ।
ਉਹਨੂੰ ਬਠਿੰਡੇ ਆਈ ਨੂੰ ਅਜੇ 3 ਦਿਨ ਹੀ ਹੋਏ ਸੀ।
ਅੱਛਾ।
ਤੇ ਵੀ ਆਈਲੈਟਸ ਕਰਦੀ, ਬਹੁਤ ਵੀ ਪੜ੍ਹੀ ਲਿਖੀ ਜ਼ਿਆਦਾ, ਵੀ ਬਹੁਤ ਹੁਸ਼ਿਆਰ, ਮੈਂ ਤਾਂ ਕੱਖ ਵੀ ਨਹੀਂ ਉਹਦੇ ਸਾਹਮਣੇ।
ਹੂੰ।
ਤੇ ਉਹਨੂੰ ਮੈਂ ਆਪਣੀ ਜ਼ਿੰਦਗੀ ਬਾਰੇ ਸਾਰਾ ਕੁਝ ਦੱਸਿਆ ਵੀ ਮੇਰੇ ਨਾਲ ਇੱਦਾਂ ਇੱਦਾਂ ਹੋਇਆ ਹਨਾ, ਤੇ ਮੈਂ ਉਹਨੂੰ ਗਾਣੇ ਸੁਣਾਏ। ਉਹਦਾ ਭਰਾ ਵੀ ਰਹਿ ਕੇ ਆਇਆ ਮੇਰੇ ਨਾਲ ਅੰਦਰ, ਉਹ ਵੀ ਮੈਨੂੰ ਜਾਣਦਾ ਸੀ ਮੈਂ ਕਿੱਦਾਂ ਦਾ ਇਨਸਾਨ ਹਾਂ।
ਜੇ'ਲ੍ਹ 'ਚ।
ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ ਜ਼ਿੰਦਗੀ 'ਚ, ਮੈਂ ਕੋਕ ਵੀ ਨਹੀਂ ਪੀਤਾ। ਤੇ ਮੈਂ ਉਹਨੂੰ ਆਪਣੇ ਬਾਰੇ ਸਾਰਾ ਕੁਝ ਦੱਸਿਆ ਨਾ, ਤੇ ਚਲੋ ਯਕੀਨ ਕਿਸੇ ਨੂੰ ਨਹੀਂ ਬਣਦਾ ਸੀ, ਦੇਖਿਆ ਵੀ ਨਹੀਂ ਸੀ ਇੱਕ ਦੂਜੇ ਨੂੰ, ਬਸ ਇਕੱਲੀਆਂ ਗੱਲਾਂ ਹੀ ਹੁੰਦੀਆਂ ਸੀ, ਫੋਨ 'ਤੇ ਸਿਰਫ ਗੱਲਾਂ ਹੁੰਦੀਆਂ ਸੀ।
ਹੂੰ।
ਤੇ ਉਹਨੇ ਮੈਨੂੰ ਬੁਲਾਇਆ, ਮੈਂ ਬਠਿੰਡੇ ਗਿਆ ਨਾ। ਜਿੱਦਣ ਮੈਂ ਬਠਿੰਡੇ ਪਹਿਲੇ ਦਿਨ ਗਿਆ ਤੇ ਮੈਂ ਉਹਨੂੰ ਛੇੜਨ ਲੱਗ ਗਿਆ, ਮੈਂ ਤੈਨੂੰ ਕਿਤੇ ਲੈ ਕੇ ਜਾਣਾ ਇੱਦਾਂ ਇੱਦਾਂ। ਮੈਂ ਉਸੇ ਦਿਨ ਹੀ ਉਹਨੂੰ ਆਪਦੇ ਘਰੇ ਲਿਆਇਆ ਸੀ।
ਹੂੰ।
ਤੇ ਮੇਰੇ ਘਰ ਦੇ ਨੂੰ ਤਾਂ ਐਂ ਹੁੰਦਾ ਸੀ ਵੀ ਬਸ ਇਹ ਕਿਸੇ ਹਿਸਾਬ ਨਾਲ ਸੁਧਰ ਜੇ।
ਹੂੰ।
ਤੇ ਘਰਦਿਆਂ ਨੂੰ ਕੁੜੀ ਚੰਗੀ ਲੱਗੀ ਹੈ ਨਾ, ਤੇ ਬਸ ਇੱਦਾਂ ਫਿਰ ਸੋਚਿਆ ਵੀ ਅਸੀਂ ਵਿਆਹ ਕਰਾ ਲਈਏ। ਉਹਨੇ ਮੇਰੀ ਖਾਤਰ ਉਹਨੇ ਵੀ ਆਪਦੇ ਸੁਪਨੇ ਮਾਰੇ ਵੀ ਬਾਹਰ ਜਾਣਾ ਸੀ, ਗਈ ਨਹੀਂ, ਵੀ ਤੇਰੇ ਨਾਲ ਹੀ ਰਹੂੰ ਹਨਾ। ਤੇ ਮੈਂ ਵੀ ਸੋਚਿਆ ਵੀ ਮੈਂ ਇੱਕ ਦਿਨ ਉਸਨੂੰ ਬਾਹਰ ਲੈ ਕੇ ਜਾਊਂਗਾ।
ਤੇ ਉਸ ਟਾਈਮ ਮੈਂ ਛੁੱਟੀ ਆਇਆ ਹੋਇਆ ਸੀਗਾ, ਮੇਰੇ ਵਿਆਹ ਸੀਗਾ 25 ਤਰੀਕ ਦਾ,
ਹੂੰ।
8ਵੇਂ ਮਹੀਨੇ 25 ਤਰੀਕ ਦਾ, ਤੇ 17 ਤਰੀਕ ਨੂੰ ਮੇਰੇ ਜਿਹੜੇ ਕੇਸਵਾਰ ਸੀ ਮੇਰੇ ਨਾਲ ਦੇ ਮੁੰਡੇ, ਉਹ ਮੁੰਡਾ ਵੀ ਲੜਾਈ 'ਚ ਹੈ ਨਹੀਂ ਸੀ ਵੈਸੇ, ਉਹਦੇ ਕੋਈ ਸੱਟਾਂ ਮਾਰ ਗਿਆ ਸੀ। ਜਿੱਦਾਂ ਹੁਣ ਆਪਾਂ ਕਹੀ ਦਿੰਦੇ ਹਾਂ ਵੀ ਕੋਈ ਨਹੀਂ ਆਪਾਂ ਦੇਖਾਂਗੇ, ਤੇ ਅਸੀਂ ਬਸ ਹੁਣ ਤਾਂ ਵੀ ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਵੀ ਜੱਸਾ ਸੰਦੀਪ ਨਾਲ ਆਊਗਾ ਹੀ ਆਊਗਾ ਹਨਾ, ਵੀ ਉਹਦੀ ਲੜਾਈ ਹੋਊਗੀ।
ਹੂੰ ਹੂੰ ਹੂੰ।
ਤੇ ਮੈਂ ਉਸ ਦਿਨ ਕੱਪੜੇ ਖਰੀਦ ਰਿਹਾ ਸੀ, ਵੀ ਮੈਂ ਤਾਂ ਵਿਆਹ ਸੀ ਤਾਂ ਕਰਕੇ ਹਨਾ, ਨਾਲ ਮੇਰੇ ਘਰ ਦੀ ਸੀ।
ਜੀ।
ਉਹ ਦਿਨ ਅਸੀਂ 3 ਵਜੇ ਬਠਿੰਡੇ ਸੀ, 3 ਵਜੇ ਮੇਰੇ ਪਿੰਡ ਮੁੰਡਾ ਵੜਤਾ ਉਹ ਸਾਡੇ ਨਾਲ ਦੇ ਮੁੰਡਿਆਂ ਨੇ।
ਹੂੰ। ਹੂੰ।
ਮੈਨੂੰ ਕੁਛ ਵੀ ਨਹੀਂ ਪਤਾ, ਤੇ ਇੱਦਾਂ ਕਰਕੇ ਚਲੋ ਅਸੀਂ ਘਰੇ ਆ ਗਏ ਨਾ, ਘਰ ਦੇ ਕਹਿੰਦੇ ਵੀ ਐਂ ਕਰਕੇ ਮੁੰਡਾ ਵੜਤਾ, ਇੱਦਾਂ ਲੜਾਈ ਹੋ ਗਈ। ਵੀ ਆਪਾਂ ਨੂੰ ਜੋ ਕਿਸੇ ਗੱਲ ਦਾ ਹੀ ਨਹੀਂ ਪਤਾ ਵੀ ਚਲੋ ਕੋਈ ਚੱਕਰ ਨਹੀਂ ਹਨਾ, ਵੀ ਇੰਨਾ ਜ਼ਰੂਰ ਸੀ ਵੀ ਉਹਨਾਂ ਨੇ ਕਰਨਾ ਕੰਮ, ਇਹ ਪਤਾ ਸੀ, ਵੀ ਮੈਂ ਨਹੀਂ ਕਹਿੰਦਾ ਵੀ ਨਹੀਂ ਪਤਾ ਸੀ ਮੈਨੂੰ ਹਨਾ, ਪਰ ਇਹ ਵੀ ਮੈਂ ਨਾਲ ਨਹੀਂ ਸੀ ਹਨਾ, ਵੀ ਮੈਂ ਆਖਾਂ।
ਹੂੰ ਹੂੰ ਹੂੰ।
ਇੱਦਾਂ ਹੀ ਮੇਰੇ ਡੈਡੀ ਰਿਕਾਰਡ ਦੇਣ ਗਏ, ਤੇ ਜਿਨ੍ਹਾਂ ਦੇ ਘਰੇ ਕਾਰਡ ਦੇਣੇ ਉਹ ਐਂ ਕਹੇ, ਉਹ ਕਹਿੰਦੇ ਵੀ ਤੁਹਾਡੇ ਮੁੰਡੇ 'ਤੇ ਪਰਚਾ ਹੋ ਗਿਆ।
ਹੂੰ।
ਕਿਹੜੇ ਕਾਰਡ ਦੇਣੇ ਸੀ ਡੈਡੀ ਦੇ ਘਰੇ ਆ ਕੇ ਮੈਨੂੰ ਕਹਿੰਦੇ ਐਂ ਕਰਕੇ ਵੀ ਤੇਰਾ ਪਰਚੇ 'ਚ ਨਾਂ ਆਇਆ। ਮੈਂ ਕਿਹਾ ਵੀ ਹੁਣ ਤਾਂ ਤੁਹਾਨੂੰ ਵੀ ਪਤਾ ਵੀ ਮੈਂ ਤਾਂ ਕੁਛ ਕਰਦਾ ਨਹੀਂ ਨਾ, ਵੀ ਇਕੱਲੇ ਗਾਣਿਆਂ ਤੋਂ ਬਿਨਾਂ ਹੋਰ ਮੈਨੂੰ ਕੁਛ ਪਤਾ ਹੀ ਨਹੀਂ। ਮੈਨੂੰ ਇਕੱਲੇ ਗਾਣਿਆਂ ਤੱਕ ਧਿਆਨ ਹੁੰਦਾ ਸੀ ਵੀ ਮੈਂ ਗਾਣੇ ਦੇਵਾਂ ਜਾਂ ਗਾਵਾਂ ਹਨਾ।
ਹੂੰ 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 ਹੂੰ।
ਤੇ ਉਹ ਪਰਚੇ 'ਚ ਮੇਰਾ ਜਮਾਂ ਨਜਾਇਜ਼ ਨਾਂ ਪਾਇਆ। ਚਲੋ ਮੈਨੂੰ ਫੜਿਆ ਨਹੀਂ ਪੁਲਿਸ ਨੇ ਉਸ ਟਾਈਮ ਨਾ। ਮੈਂ ਵਿਆਹ ਕਰਾਇਆ, ਵਿਆਹ ਕਰਾਉਣ ਤੋਂ ਬਾਅਦ ਮੈਂ 9 ਦਿਨ ਘਰੇ ਰਿਹਾ। ਫਿਰ ਮੈਂ ਜੇਲ੍ਹ ਚੱਲ ਗਿਆ ਵਾਪਸ। ਜੇਲ੍ਹ 'ਚੋਂ ਸਾਨੂੰ ਫਿਰ ਉੱਥੋਂ ਰਿਮਾਂਡ 'ਤੇ ਲਿਆਂਦਾ ਉਹਨਾਂ ਨੇ, ਆਨੰਦਗੜ੍ਹ ਥਾਣੇ ਵਾਲਿਆਂ ਨੇ। ਸਾਨੂੰ ਕੁੱਟਿਆ ਨਹੀਂ, ਕੁਛ ਨਹੀਂ ਕਰਿਆ, ਬਸ ਜਿਹੜਾ ਪਰਚਾ ਸੀ ਉਹਦੇ ਸਾਡੇ ਸਾਈਨ ਕਰਾਏ। ਫਿਰ ਮੈਂ ਗਲਤੀ ਵੱਡੀ ਕਰ ਗਿਆ ਸੀ, ਮੈਂ ਭੱਜ ਗਿਆ ਸੀ।
ਜੇਲ੍ਹ ਚੋਂ ਭੱਜ ਗਏ ਸੀ ਤੁਸੀਂ?
ਹਾਂਜੀ, ਮੈਂ ਪਹਿਲੇ ਨਾਟਕ ਕੀਤਾ ਵੀ ਮੈਂ ਇੱਦਾਂ ਕਰਕੇ ਮੇਰੀਆਂ ਲੱਤਾਂ ਖੜ੍ਹ ਗਈਆਂ। ਮੈਨੂੰ ਉਹਨਾਂ ਨੇ
ਉਹਦੇ ਪਿੱਛੇ ਉਹ ਪਿਆਰ ਸੀਗਾ, ਤੁਸੀਂ ਉਹ ਕਹਾਣੀ ਪੂਰੀ ਦੱਸੋ ਜਾਂ ਫਿਰ।
ਉਹਦੇ ਵਿੱਚ ਹੀ ਕਾਰਨ ਸੀ, ਉਹ ਕੁੜੀ ਮੁਲਾਕਾਤ 'ਤੇ ਆਈ ਮੇਰੀ ਤੇ, ਜਿਹਦੇ ਨਾਲ ਮੇਰੀ ਗੱਲਬਾਤ ਸੀ।
ਹੂੰ।
ਮੁਲਾਕਾਤ 'ਤੇ ਆਈ ਤੇ ਤੁਹਾਨੂੰ ਪਤਾ ਵੀ ਉਹ ਜਾਲੀਆਂ ਲੱਗੀਆਂ ਹੁੰਦੀਆਂ, ਵੀ ਇੱਦਾਂ ਇਕੱਲੇ ਹੱਥ ਹੀ ਟੱਚ ਹੋ ਜਾਂਦੇ ਆ ਵੀ ਬੰਦਾ ਉਹ ਨਹੀਂ ਕਰ ਸਕਦਾ।
ਹੂੰ। ਹੂੰ ਹੂੰ ਹੂੰ।
ਉਹ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ ਮੈਂ ਤਾਂ ਵੀ ਤੁਹਾਡੇ ਕੋਲ ਬੈਠਣਾ।
ਹੂੰ।
ਤੇ ਉੱਥੇ ਕੋਈ ਬੰਦਾ ਸੀ, ਮੈਨੂੰ ਕਹਿੰਦਾ ਐਂ ਕਰਕੇ ਵੀ ਗਾਰਦ ਲੱਗ ਜਾਂਦੀ ਜਦੋਂ ਗਾਰਦ ਦੇ ਘਰ ਦੇ ਵੀ ਆ ਜਾਂਦੇ ਕੋਲੇ ਵੀ ਹਨਾ, ਵੀ ਫੈਮਿਲੀ ਵੀ ਮਿਲਦੀ ਆ, ਸਾਰੇ ਬਹਿੰਦੇ ਨੇ ਹਨਾ।
ਹੂੰ।
ਤੇ ਮੈਂ ਸੋਚਿਆ ਵੀ ਠੀਕ ਆ।
ਹੂੰ।
ਤੇ ਬਸ ਮੈਂ ਉੱਥੋਂ ਨਾਟਕ ਆਪਦੇ ਦਿਮਾਗ 'ਚ ਸੋਚਿਆ ਵੀ ਮੈਂ ਇੱਦਾਂ ਕਰਕੇ ਕਿਸੇ ਹਿਸਾਬ ਨਾਲ ਗਾਰਦ ਲਵਾਉਣੀ। ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਦਾਂ ਕੋਈ ਬੰਦਾ ਕਹਿੰਦਾ ਵੀ ਸਿਰ ਦੁਖਦਾ ਫੇਰ ਨਹੀਂ ਕੋਈ ਗਾਰਦ ਲਾਉਂਦਾ, ਕੋਈ ਬਹਾਨਾ ਹੋਣਾ ਚਾਹੀਦਾ ਜਾਂ ਬੰਦਾ ਬਿਮਾਰ ਹੋਣਾ ਚਾਹੀਦਾ।
ਹੂੰ। ਕੋਈ ਵੱਡਾ ਬਹਾਨਾ ਚਾਹੀਦਾ।
ਅਸੀਂ ਉੱਥੇ ਇੱਕ ਮੁਨਸ਼ੀ ਕੁੱਟਿਆ, ਮੁਨਸ਼ੀ ਕੁੱਟਿਆ, ਉਹਨਾਂ ਨੇ ਸਾਨੂੰ ਕੁੱਟਿਆ ਮੁਲਾਜ਼ਮਾਂ ਨੇ। ਬਸ ਮੈਂ ਉੱਥੇ ਬਹਾਨਾ ਬਣਾ ਲਿਆ, ਮੇਰੀਆਂ ਲੱਤਾਂ ਖੜ੍ਹ ਗਈਆਂ।
ਹੂੰ।
ਬਸ ਮੇਰੀ ਗਾਰਦ ਲੱਗੀ, ਮੈਨੂੰ ਬਾਹਰ ਲੈ ਗਏ।
ਹੂੰ।
ਤੇ ਉੱਥੇ ਘਰ ਦੇ ਵੀ ਆਉਂਦੇ ਸੀ, ਉਹ ਕੁੜੀ ਵੀ ਆਉਂਦੀ ਸੀ, ਸਾਰੇ ਹਨਾ। ਤੇ ਮੈਨੂੰ 15 ਕੁ ਦਿਨ ਰੱਖਿਆ ਪਹਿਲੀ ਵਾਰ ਉੱਥੇ, ਫਿਰ ਮੈਨੂੰ ਜੇਲ੍ਹ 'ਚ ਲਿਆਂਦਾ।
ਹੂੰ।
ਫਿਰ ਮੈਂ ਬਲੱਡ ਦਾ ਬਹਾਨਾ ਕਰਿਆ ਵੀ ਮੇਰੇ ਬਲੱਡ ਆਉਂਦਾ ਜਾਣ ਲਈ, ਤੇ ਮੈਂ ਫੇਰ ਚੱਲ ਗਿਆ ਗਾਰਦ ਲਵਾ ਕੇ।
ਹੂੰ।
ਤੇ ਬਸ ਉਹ ਮੈਨੂੰ ਕਹਿੰਦੀ ਵੀ ਇੱਥੇ ਕਿ ਵੀ ਇੱਦਾਂ ਕਿੰਨਾ ਕੁ ਟਾਈਮ ਆਉਂਦੀ ਰਹੂੰਗੀ, ਤੂੰ ਭੱਜਿਆ। ਮੈਂ ਭੱਜ ਗਿਆ। ਮੈਂ ਰੇਲ ਗੱਡੀ ਮੈਂ 12 ਕੁ ਵਜੇ ਰਾਤ ਨੂੰ ਉਹ ਮੁਲਾਜ਼ਮ ਮੇਰੇ ਨਾਲ ਪਿਆ ਸੀ, ਹੱਥ ਕੜੀ ਗਿੱਟੇ ਨੂੰ ਲੱਗੀ ਹੋਈ ਸੀ, ਸਕਿਨ ਵਾਰਡ 'ਚ ਸੀ ਮੈਂ। ਅਤੇ ਮੈਂ ਕਿਤੇ ਮੇਰਾ ਦਿਲ, ਜਦੋਂ ਬੰਦਾ ਕੋਈ ਵੀ ਇਨਸਾਨ ਮੰਨ ਲਓ ਕੁਛ ਵੀ ਕਰਨਾ ਚਾਹਵੇ ਉਹ ਕਰ ਸਕਦਾ। ਜੇ ਉਹ ਮੰਨ ਲਓ ਕਿਸੇ ਨੇ ਆਪਾਂ ਨੂੰ ਬੰਦ ਕਮਰੇ 'ਚ ਇਕੱਲੇ ਨੂੰ ਬੰਦ ਕਰਤਾ ਨਾ, ਅਤੇ ਆਪਾਂ ਸੋਚਿਆ ਕੰਧ ਭੰਨ ਕੇ ਨਿਕਲਣਾ, ਆਪਾਂ ਨਿਕਲ ਸਕਦੇ ਹਾਂ। ਬਸ ਬੰਦੇ ਨੂੰ ਹੋਣਾ ਚਾਹੀਦਾ ਵੀ ਹਾਂ ਮੈਂ ਇਹ ਕੁਛ ਕਰਨਾ। ਅਤੇ ਮੇਰੇ ਸੁਬਾਹ ਦੇ 12 ਤੋਂ ਲੈ ਕੇ ਰਾਤ ਦੇ 12 ਤੱਕ ਦਿਮਾਗ 'ਚ ਸਿਰਫ ਇਹ ਗੱਲਾਂ ਸੀ ਵੀ ਮੈਂ ਇੱਥੋਂ ਭੱਜਣਾ, ਭੱਜਣਾ, ਭੱਜਣਾ। ਕਿਵੇਂ ਭੱਜਣਾ ਮੈਨੂੰ ਵੀ ਨਹੀਂ ਪਤਾ। ਕਦੇ ਮੇਰੇ ਦਿਲ 'ਚ ਦਿਮਾਗ 'ਚ ਗੱਲ ਆਉਂਦੀ ਸੀ ਵੀ ਇਹ ਮੁਲਾਜ਼ਮ ਪਿਆ, ਮੈਂ ਤਾਂ ਗਲ ਘੁੱਟ ਦਿਆਂ, ਵੀ ਮੈਂ ਇਹਨੂੰ ਮਾਰ ਦਿਆਂ, ਫੇਰ ਭੱਜ ਜੂੰ। ਕਦੇ ਸੋਚਦਾ ਸੀ ਵੀ ਇਹਨੂੰ ਕਹੂੰਗਾ ਵੀ ਮੈਨੂੰ ਬਾਥਰੂਮ ਕਰਾ ਕੇ ਲੈ ਕੇ ਆ ਅਤੇ ਮੈਂ ਇਹਨੂੰ ਧੱਕਾ ਮਾਰ ਕੇ ਭੱਜ ਜੂੰਗਾ। ਕਦੇ ਸੋਚਦਾ ਤੀਸਰੀ ਸਕਿਨ ਵਾਰਡ 'ਚ ਤੀਸਰੀ ਮੰਜ਼ਿਲ 'ਤੇ ਸੀ ਮੈਂ ਫਰੀਦਕੋਟ ਮੈਡੀਕਲ ਹਸਪਤਾਲ 'ਚ। ਕਦੇ ਸੋਚਦਾ ਸੀ ਮੈਂ ਇੱਥੋਂ ਛਾਲ ਮਾਰ ਜਾਊਂ। ਵੀ ਦਿਮਾਗ 'ਚ ਬਹੁਤ ਗੱਲਾਂ ਸੀ। ਅਤੇ ਉਹ ਮੁਲਾਜ਼ਮ ਸੌਂ ਗਿਆ, ਸੁੱਤਾ, ਮੈਂ ਧਿਆਨ ਰੱਖਿਆ, ਉਹਨੇ ਵੀ ਚਾਬੀ ਆਪਦੀ ਜੇਬ 'ਚ ਪਾਈ, ਆਪਦਾ ਪਰਸ, ਆਪਦਾ ਫੋਨ ਉਹਨੇ ਕਿੱਟ 'ਚ ਪਾਇਆ। ਮੈਂ ਹੌਲੀ ਕੁ ਦੇਣੀ ਉਹਦੀ ਚਾਬੀ ਕੱਢੀ ਜੇਬ 'ਚੋਂ, ਚਾਬੀ ਕੱਢ ਕੇ ਮੈਂ ਜਿੰਦਾ ਜਿਹਾ ਖੋਲ੍ਹ ਕੇ ਉੱਥੇ ਰੱਖਤਾ ਅਤੇ ਮੈਂ ਉਹ ਮੁਲਾਜ਼ਮ ਦੀ ਕਿੱਟ ਚੱਕੀ ਅਤੇ ਮੈਂ ਨਿਕਲ ਗਿਆ ਉੱਥੋਂ। ਮੈਂ ਰੇਲ ਗੱਡੀ ਦੀ ਲਾਈਨ ਲੈਣ ਤੁਰ ਕੇ ਗਿਆ ਅਤੇ ਉਹ ਕੁੜੀ ਨਾਲ ਮੈਂ ਗੱਲ ਕਰਦਾ ਗਿਆ ਮੁਲਾਜ਼ਮ ਦੇ ਫੋਨ ਤੋਂ। ਹਾਲਾਂਕਿ ਮੈਨੂੰ ਇਹ ਵੀ ਪਤਾ ਸੀ ਵੀ ਫੋਨ ਟਰੇਸ ਹੋਣਗੇ ਨਾ, ਅਤੇ ਫਿਰ ਵੀ ਮੈਂ ਗੱਲ ਕਰਦਾ, ਮੈਂ ਤੁਰਦਾ ਤੁਰਦਾ ਫਰੀਦਕੋਟ ਤੋਂ ਕੋਟਕਪੂਰੇ ਰੇਲ ਗੱਡੀ ਦੀ ਲਾਈਨ ਲੈਣ ਚੱਲ ਗਿਆ। ਮੈਨੂੰ ਐਂ ਸੀ ਜੇ ਮੈਂ ਬੱਸ ਸਟੈਂਡ ਗਿਆ ਤਾਂ ਮੈਨੂੰ ਫੜ ਲੈਣਗੇ। ਅਤੇ ਮੈਂ ਉੱਥੇ ਪੁੱਛਿਆ ਵੀ ਰੇਲ ਗੱਡੀ ਵੀ ਕਿੰਨੇ ਵਜੇ ਆਊਗੀ? ਕਹਿੰਦੇ ਵੀ ਸੁਬਾਹ 5 ਵਜੇ ਆਊਗੀ, ਹੈ ਨਾ। ਮੈਂ ਸੋਚਿਆ 5 ਵਜੇ ਤੱਕ ਤਾਂ ਮੈਨੂੰ ਫੜ ਲੈਣਗੇ, ਜੱਸਿਆ ਭੱਜ ਲੈ। ਮੈਂ ਉੱਥੋਂ ਚਲਿਆ ਗਿਆ। ਮੈਂ ਮੁਲਾਜ਼ਮ ਦਾ ਬਟੂਆ ਚੈੱਕ ਕੀਤਾ, ਉਹ 'ਚ 17,000 ਰੁਪਈਆ ਸੀ। ਅਤੇ ਮੈਂ ਕੋਟਕਪੂਰੇ ਗਿਆ, ਉੱਥੋਂ ਮੈਨੂੰ ਐ ਨਹੀਂ ਯਾਦ, ਮੈਂ ਬਸ ਉਹਨੂੰ ਕੁੜੀ ਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਤੂੰ ਆ ਜਾ, ਮੈਂ ਆ ਗਿਆ, ਹੈ ਨਾ। ਅਤੇ ਉਹ ਜਿਹੜੇ ਮੇਰੇ ਕੋਲ ਫੋਨ ਸੀ, ਮੈਂ ਉਹਨੂੰ ਕਹਿ ਤਾ ਵੀ ਮੈਂ ਤੈਨੂੰ ਫੋਨ ਕਰੂੰਗਾ, ਤੂੰ ਆ ਜਾ, ਹੈ ਨਾ, ਇੱਦਾਂ ਕਰਕੇ ਵੀ ਜਿੱਥੇ ਮੈਂ ਉਹਨੂੰ ਬੁਲਾਇਆ ਉਹ ਆ ਗਈ, ਹੈ ਨਾ। ਮੈਂ ਉਹ ਜਿਹੜੇ ਮੇਰੇ ਕੋਲ ਫੋਨ ਸੀ, ਮੈਂ ਉੱਥੇ ਇੱਕ ਬੱਸ 'ਚ ਰੱਖ ਤੇ ਮੈਨੂੰ ਨਹੀਂ ਪਤਾ ਉਹ ਬੱਸ ਕਿੱਧਰ ਗਈ, ਪਰ ਮੁਲਾਜ਼ਮ ਦੱਸਦੇ ਸੀ ਉਹ ਬੱਸ ਅੰਮ੍ਰਿਤਸਰ ਗਈ। ਅਸੀਂ ਅੰਮ੍ਰਿਤਸਰ ਟਰੇਸ ਕਰਦੇ ਕਰਦੇ ਅੰਮ੍ਰਿਤਸਰ ਪਹੁੰਚ ਗਏ ਸੀ ਅਤੇ ਮੈਂ ਆਪਣੇ ਪਿੰਡ ਚੱਲ ਗਿਆ ਸੀ। ਪਿੰਡ ਫਿਰ ਮੇਰੇ ਘਰ ਦੇ ਕਹਿੰਦੇ ਵੀ ਤੂੰ ਇੱਦਾਂ ਕਰਕੇ ਪੇਸ਼ ਹੋ ਜਾ, ਵੀ ਗਲਤ ਕਰਿਆ ਤੂੰ ਇੱਦਾਂ, ਹੈ ਨਾ। ਉਹ ਮੁਲਾਜ਼ਮ ਪਹਿਲਾਂ ਮੇਰੇ ਭਰਾ ਨੂੰ ਮਜ਼ਾਕ ਕਰਦੇ ਹੁੰਦੇ ਸੀ ਵੀ ਇੱਦਾਂ ਜੱਸਾ ਭੱਜ ਗਿਆ ਅਤੇ ਵੀ ਜੱਸਾ ਭੱਜ ਗਿਆ ਜੇਲ੍ਹ ਦੇ ਵਿੱਚੋਂ। ਉਹ ਵਿਚਾਰਾ ਡਰ ਜਾਂਦਾ ਸੀ ਵੀ ਉਹ ਕਾਹਤੋਂ ਭੱਜ ਗਿਆ, ਕਰਦੇ ਉਹ ਮਜ਼ਾਕ ਹੁੰਦੇ ਸੀ। ਜਿੱਦਣ ਮੈਂ ਸੱਚੀ ਭੱਜਿਆ, ਉਹਨਾਂ ਨੇ ਫੋਨ ਕੀਤਾ, ਮੇਰੇ ਭਰਾ ਨੇ ਯਕੀਨ ਹੀ ਨਹੀਂ ਕੀਤਾ।
ਅੱਛਾ।
ਵੀ ਉਹ ਹੁਣ ਐਸੀ ਮਜ਼ਾਕ ਕਰਦੇ ਆ। ਅਤੇ ਮੈਂ ਭੱਜ ਕੇ ਪਿੰਡ ਆ ਗਿਆ, ਘਰ ਦੇ ਕਹਿੰਦੇ ਵੀ ਪੇਸ਼ ਹੋ ਜਾ। ਮੈਂ ਪੇਸ਼ ਹੋ ਗਿਆ, ਕੁੜੀ ਮੇਰੇ ਘਰੇ ਰਹਿ ਗਈ। ਫਿਰ ਮੈਂ ਪੇਸ਼ ਹੋਇਆ, ਪੇਸ਼ ਤੋਂ ਬਾਅਦ ਮੈਨੂੰ ਉਹਨੇ ਚੱਕੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਚੱਕੀਆਂ 'ਚ ਮੈਨੂੰ 31 ਦਿਨ ਰੱਖਿਆ। 31 ਦਿਨ ਮੇਰੀ ਘਰੇ ਗੱਲ ਵੀ ਨਹੀਂ ਹੋਈ। ਫਿਰ ਉਹ ਦਿਨਾਂ 'ਚ ਮੈਂ ਕੰਧ 'ਤੇ ਗਾਣੇ ਲਿਖੇ।
ਇੱਕ ਰਾਤ 'ਚ ਮੈਂ 39 ਗਾਣੇ ਲਿਖੇ। ਇੱਕ ਪੱਖੀ ਵਾਲਾ ਮੁਲਾਜ਼ਮ ਆ, ਉਹ ਗਵਾਹ ਇਹਨਾਂ ਚੀਜ਼ਾਂ ਦਾ ਅੱਜ ਵੀ। ਉਹ ਫਿਰ ਮੈਨੂੰ ਸੰਜੇ ਦੱਤ ਦੀ ਸਟੋਰੀ ਸੁਣਾਉਂਦਾ ਹੁੰਦਾ ਸੀ ਵੀ ਇੱਦਾਂ ਕਰਕੇ ਸੰਜੇ ਦੱਤ ਨੇ ਇੱਦਾਂ ਕੀਤਾ, ਉਹਦੇ ਕੁਛ ਨਹੀਂ ਹੋਇਆ, ਤੇਰਾ ਤਾਂ ਹੋਇਆ ਹੀ ਕੁਛ ਨਹੀਂ ਹੈ ਨਾ, ਭੱਜੇ ਹੀ ਫਿਰ ਕੇ ਹੋਏ ਉਹ।
ਹੂੰ।
ਇਹ 2019 'ਚ ਇਹ ਚੱਕੀਆਂ 31 ਦਿਨ ਕੱਟੀਆਂ। ਫਿਰ ਮੈਂ ਇਹਨਾਂ 'ਤੇ ਵੀ ਗਾਣਾ ਲਿਖਿਆ ਸੀ ਮੈਂ ਵੀ ਸੱਚ ਦੱਸਾਂ ਚੱਕੀਆਂ 'ਚ ਕੋਈ ਹੱਲ ਨਾ, 31 ਦਿਨ ਹੋ ਗਏ ਘਰੇ ਹੋਈ ਗੱਲ ਨਾ।
ਹੂੰ। ਹੂੰ।
ਮੈਂ ਤਾਂ ਗਿਆ ਸੀ ਟ੍ਰੇਨ ਲੈਣ ਤੁਰ ਕੇ ਤੇ ਲੋਕੀ ਕਹਿੰਦੇ ਹੌਸਪੀਟਲੋਂ ਫਰਾਰ ਨਹੀਂ, ਤੂੰ ਤਾਂ ਮਾਪਿਆਂ ਦੇ ਘਰੇ ਚੀਕਾਂ ਮਾਰਦੀ, ਇੱਥੇ ਚੱਕੀਆਂ 'ਚ ਚੀਕੇ ਤੇਰਾ ਯਾਰ ਨਹੀਂ।
ਹੂੰ।
ਫਿਰ ਮੈਨੂੰ ਉੱਥੋਂ ਉਹਨਾਂ ਨੇ ਚੱਕੀਆਂ 'ਚ ਮੈਨੂੰ ਉਦੋਂ ਕੱਢਿਆ ਜਦੋਂ ਮੈਨੂੰ ਸਜ਼ਾ ਹੋਈ, ਮੈਨੂੰ ਉਮਰ ਕੈਦ ਸਜ਼ਾ ਹੋਈ, ਮੇਰੇ ਨਾਲ ਦਿਆਂ ਨੂੰ ਵੀ ਹੋਈ, ਮੇਰੇ ਯਾਰਾਂ ਦੋਸਤਾਂ ਨੂੰ। ਅਤੇ ਉਹਨਾਂ ਦੀਆਂ ਮੁਸ਼ੱਕਤਾਂ ਸਾਰਿਆਂ ਦੀਆਂ, ਮੰਨ ਲਓ ਵੀ ਉਹਨਾਂ ਨੂੰ ਨੰਬਰਦਾਰ ਬਣਾ ਤਾ ਬੈਰਕਾਂ ਦੇ, ਅਤੇ ਮੇਰੇ 'ਤੇ ਸਾਰਿਆਂ ਨੂੰ ਗੁੱਸਾ ਹੀ ਸੀ ਵੀ ਮੈਂ ਭੱਜ ਗਿਆ, ਵਿਸ਼ਵਾਸ ਤੋੜਿਆ ਮੁਲਾਜ਼ਮਾਂ ਦਾ। ਮੈਨੂੰ ਉਹਨਾਂ ਨੇ ਲੰਗਰ 'ਚ ਪਾ ਤਾ। ਇੱਕ ਸਾਲ ਮੈਂ ਲੰਗਰ 'ਚ ਕੰਮ ਕੀਤਾ, ਜਿਹਦੇ ਕਾਰਨ ਜਿਹੜੀ ਮੈਂ ਛੁੱਟੀ ਆਉਣੀ ਸੀ ਉਹ ਵੀ ਬੰਦ ਸੀ ਮੇਰੀ।
ਹੂੰ।
ਮੇਰੇ ਨਾਲ ਦੇ ਛੁੱਟੀ ਆਏ ਅਤੇ ਮੈਂ ਜੇਲ੍ਹ 'ਚ ਸੀ, ਛੁੱਟੀ ਬੰਦ ਸੀ।
ਹੂੰ।
ਫਿਰ ਮੈਂ ਉੱਥੇ ਵੀ ਗਾਣੇ ਲਿਖਦਾ ਰਿਹਾ, ਲੰਗਰ ਦੇ ਵਿੱਚ ਮੈਂ ਗਾਣੇ ਲਿਖੇ ਵੀ ਕੋਈ ਐਸੀ ਰਾਤ ਨਹੀਂ ਸੀ ਜਦੋਂ ਮੈਂ ਗਾਣੇ ਨਹੀਂ ਲਿਖਦਾ ਸੀ। ਫਿਰ ਉੱਥੇ ਲੰਗਰ ਤੋਂ ਬਾਅਦ ਫਿਰ ਮੈਂ ਛੁੱਟੀ ਆਇਆ, ਲੰਗਰ 'ਚੋਂ ਮੈਂ ਪਹਿਲੀ ਛੁੱਟੀ ਆਇਆ ਸੀ।
ਹੂੰ।
ਛੁੱਟੀ ਆਇਆ, ਬਾਹਰ ਆ ਕੇ ਦੇਖਿਆ ਮਾਹੌਲ ਹੀ ਚੇਂਜ ਹੋਇਆ ਪਿਆ ਸੀ ਸਾਰਾ। ਜਿੱਥੇ ਟਿੱਬੇ ਸੀ ਉੱਥੇ ਕੋਠੀਆਂ ਪਈਆਂ ਸੀ, ਘਰ ਦੀ ਸਿਆਣ ਹੀ ਨਹੀਂ ਹੁੰਦੀ ਸੀ।
ਕਿਵੇਂ?
ਘਰੇ ਆ ਕੇ ਕਮਰੇ ਏਡੇ ਏਡੇ ਲੱਗਦੇ ਸੀ ਵੀ ਇਹ ਨਿੱਕੇ ਨਿੱਕੇ, ਉੱਥੇ ਵੱਡੇ ਬੈਰਕਾਂ ਸੀ ਹੈ ਨਾ, ਐਂ ਲੱਗਦਾ ਸੀ ਵੀ ਨਿੱਕੇ ਸਾਹ ਘੁੱਟਦਾ ਵੀ ਇੱਦਾਂ ਲੱਗਦਾ ਸੀ।
ਹੂੰ।
ਅਤੇ ਉੱਥੇ ਜੇਲ੍ਹ ਦੇ ਵਿੱਚ ਮੰਨ ਲਓ ਜੇ ਆਪਾਂ ਹਾਂਜੀ ਹਾਂਜੀ,
ਜਦੋਂ ਤੁਸੀਂ ਘਰੇ ਆਏ, ਫਿਰ ਤੁਸੀਂ ਆਪਣੇ ਘਰੇ ਉਹ ਕੁੜੀ ਨੂੰ ਦੇਖਿਆ ਜਿਹਦੇ ਕਰਕੇ ਜੇਲ੍ਹ ਤੋੜ ਕੇ ਭੱਜੇ ਸੀ?
ਨਹੀਂ, ਉਹਨੂੰ ਤਾਂ ਉਹਦੇ ਘਰ ਦੇ ਲੈ ਗਏ ਸੀ, ਉਹਦੇ ਪਿੰਡ ਦੀ ਪੰਚਾਇਤ ਆਈ, ਉਹਨੂੰ ਲੈ ਗਈ ਸੀ, 9 ਦਿਨਾਂ ਬਾਅਦ ਹੀ ਉਹਦਾ ਵਿਆਹ ਕਰਤਾ ਸੀ।
ਉਹਦੇ ਵਿਆਹ ਦੀ ਖਬਰ ਤੁਹਾਨੂੰ ਜੇਲ੍ਹ 'ਚ ਮਿਲੀ?
ਨਹੀਂ, ਮੈਨੂੰ ਜੇਲ੍ਹ 'ਚੋਂ ਆਇਆ ਜਦੋਂ ਉਸ ਤੋਂ ਬਾਅਦ ਹੀ ਮਿਲੀ ਵੀ ਉਹਦਾ ਵਿਆਹ ਹੋ ਗਿਆ। ਅਤੇ ਮੈਂ ਜੋ ਘਰੇ ਆਇਆ, ਘਰੇ ਮੈਨੂੰ ਇੱਦਾਂ ਲੱਗਿਆ ਨਾ ਵੀ ਨਿੱਕਾ ਨਿੱਕਾ ਜਿਹਾ ਸਾਰਾ ਕੁਛ ਲੱਗੇ, ਵੀ ਜੇਲ੍ਹ 'ਚ ਕਮਰੇ ਵੱਡੇ ਹੁੰਦੇ ਆ, ਘਰੇ ਜੀਅ ਨਾ ਲੱਗੇ।
ਹੂੰ।
ਪਹਿਲੀ ਰਾਤ ਐਂ ਲੱਗੇ ਵੀ ਨੀਂਦ ਨਹੀਂ ਆਉਣੀ। ਅਤੇ ਜੇਲ੍ਹ ਦੇ ਵਿੱਚ ਮੰਨ ਲਓ ਜਦੋਂ ਆਪਾਂ ਫੋਨ 'ਤੇ ਕਿਸੇ ਨਾਲ ਗੱਲ ਕਰਦੇ ਹੋਈਏ, ਆਪਣਾ ਬਾਹਰ ਬੰਦਾ ਖੜ੍ਹਾ ਦਿੰਦੇ ਵੀ ਨਿਗਾਹ ਰੱਖੀ ਹੈ ਨਾ, ਅਤੇ ਉਹ ਨਾਂ ਲੈ ਕੇ ਆਵਾਜ਼ ਮਾਰਦਾ।
ਹੂੰ।
ਇੱਦਾਂ ਹੀ ਮੈਂ ਘਰੇ ਆਪਣੀ ਭੈਣ ਨਾਲ ਗੱਲ ਕਰ ਰਿਹਾ ਸੀ ਫੋਨ 'ਤੇ ਕਮਰੇ 'ਚ ਬੈਠਾ, ਮੇਰੇ ਭਰਾ ਨੇ ਬਾਹਰੋਂ ਆਵਾਜ਼ ਮਾਰੀ, ਉਹਨੇ ਤਾਂ ਤਾਂ ਆਵਾਜ਼ ਮਾਰੀ ਭੂਆ ਦਾ ਫੋਨ ਆਈ ਜਾਂਦਾ ਵੀ ਗੱਲ ਕਰ ਲਾ ਹੈ ਨਾ। ਮੈਂ ਬੈੱਡ ਥੱਲੇ ਫੋਨ ਲੁਕੋਤਾ, ਮੈਂ ਕਿਤੇ ਮੁਲਾਜ਼ਮ ਹੀ ਆ ਗਏ, ਵੀ ਦਿਮਾਗ 'ਚ ਉਹ ਚੀਜ਼ ਹੀ ਰਹਿ ਗਈ ਮੇਰੇ।
ਹੂੰ। ਡਰ ਬਹਿ ਜਾਂਦਾ ਬੰਦੇ ਦੇ ਮਨ 'ਚ।
ਬਹਿ ਜਾਂਦਾ ਬਿਲਕੁਲ, ਪਰ ਜੇਲ੍ਹ ਸਿਖਾਉਂਦੀ ਬਹੁਤ ਕੁਛ ਆ ਜੇ ਬੰਦਾ ਸਿੱਖਣਾ ਚਾਹਵੇ।
ਜਦੋਂ ਤੁਹਾਡੀ ਪ੍ਰੇਮਿਕਾ ਦਾ 9 ਦਿਨਾਂ ਦੇ ਵਿੱਚ ਵਿਆਹ ਹੋ ਗਿਆ, ਤੁਹਾਨੂੰ ਪਹਿਲੀ ਵਾਰ ਪਤਾ ਲੱਗਾ,
ਕੋਈ ਸਮਝ ਹੀ ਨਹੀਂ, ਬਸ ਇੱਦਾਂ ਸੀ, ਬਸ ਰੋ ਸਕਦਾ ਸੀ ਤੇ ਲਿਖ ਸਕਦਾ ਸੀ।
ਰੋਏ ਤੇ ਲਿਖਿਆ?
ਬਹੁਤ ਜ਼ਿਆਦਾ ਲਿਖਿਆ।
ਕਿੰਨਾ ਕੁ ਰੋਏ?
ਪਰ ਕੋਈ ਹਿਸਾਬ ਨਹੀਂ, ਕੋਈ 3 ਵੀ ਵੱਜ ਜਾਂਦੇ ਸੀ ਰਾਤ ਦੇ, 4 ਵੀ ਵੱਜ ਜਾਂਦੇ ਸੀ ਲਿਖਦੇ ਨੂੰ। ਲਿਖਿਆ ਜ਼ਿਆਦਾ ਆ, ਰੋਣ ਤੋਂ ਵੀ ਜ਼ਿਆਦਾ ਲਿਖਿਆ। ਵੀ ਬਸ ਇੱਦਾਂ ਹੁੰਦਾ ਵੀ ਆਪਣੀਆਂ ਦਿਲ ਦੀਆਂ ਗੱਲਾਂ ਕਿਸੇ ਨੂੰ ਦੱਸਾਂ, ਕਿਹਨੂੰ ਦੱਸਾਂ ਨਾ, ਕੋਈ ਸਮਝ ਨਹੀਂ ਆਉਂਦੀ। ਬਸ ਲਿਖਦਾ ਸੀ, ਲਿਖੀ ਗਿਆ ਜੋ।
ਜੇਲ੍ਹ 'ਚ ਕਾਪੀ ਪੈਨ ਕਿਵੇਂ ਆਇਆ ਤੁਹਾਡੇ ਕੋਲ?
ਮੁਲਾਕਾਤ ਤੇ ਮੇਰੀ ਦਾਦੀ ਫੜਾ ਕੇ ਆਉਂਦੀ ਹੁੰਦੀ ਸੀ, ਮੁਲਾਜ਼ਮ ਦੇ ਦਿੰਦੀ ਕਾਪੀਆਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਲਿਖਦਾ। ਮੈਂ ਜ਼ਿੰਦਗੀ ਦੀ ਕੋਈ ਐਸੀ ਰਾਤ ਨਹੀਂ, ਕੋਈ ਦਿਨ ਨਹੀਂ ਜਿਹੜਾ ਮੈਂ ਨਹੀਂ ਲਿਖਿਆ। ਫਿਰ ਉੱਥੇ ਮੈਨੂੰ ਜੇ'ਲ੍ਹ 'ਚ ਇੱਕ ਇਨਸਾਨ ਮਿਲਿਆ, ਮੇਰੇ ਲਈ ਰੱਬ ਬਰਾਬਰ ਉਹ ਇਨਸਾਨ, ਗੋਰਾ। ਕੋਟੀ ਸੀ ਖਾਨ ਤੋਂ, ਉਹ ਵੀ ਮੁੰਡੇ ਨੂੰ, ਉਹਨੂੰ ਗਾਉਣ ਦਾ ਸ਼ੌਂਕ ਸੀ। ਉਹ 'ਤੇ ਛੋਟਾ ਪਰਚਾ ਪੈ ਗਿਆ ਸੀ ਕੋਈ। ਉਹ ਬਾਹਰ ਆਇਆ, ਮੇਰੇ ਨਾਲ ਗੱਲ ਕਰਦਾ ਰਿਹਾ, ਮੈਨੂੰ ਕੱਪੜੇ ਵੀ ਭੇਜਦਾ ਰਿਹਾ ਅੰਦਰ, ਮੈਨੂੰ ਪੈਸੇ ਪਾਉਂਦਾ ਰਿਹਾ। ਤੇ ਵੀ ਮੈਂ ਜਿੰਨੀ ਜੇ'ਲ੍ਹ ਕੱਟੀ, ਮੈਂ ਉਹਦੀ ਸਹਾਇਤਾ ਨਾਲ ਕੱਟੀ ਹੈ ਨਾ। ਉਹਨੇ ਫਿਰ ਮੇਰਾ ਪਹਿਲਾ ਗਾਣਾ ਕਰਿਆ ਸੀ, ਕੋਰੇ ਕੋਰੇ ਪੰਨੇ।
ਕਿਹੜਾ? ਅੱਛਾ।
ਉਹ ਸੀਗਾ ਵੀ ਕੋਰੇ ਪੰਨਿਆਂ ਦੇ ਜੱਟ ਨੇ ਖਿਲਾਰਤਾ ਤੇਰਾ ਧੋਖਾ ਤੇਰਾ ਪਿਆਰ ਗੋਰੀਏ, ਮੈਂ ਤਾਂ ਲਿਖਤਾ ਦਰਦ ਮੇਰੇ ਦਿਲ ਦਾ ਤੇ ਲੋਕੀ ਕਹਿਣ ਗੀਤਕਾਰ ਗੋਰੀਏ। ਮੈਂ ਤੇਰੀ ਦੱਸਦੀ ਸੀ ਭੈਣ ਲੱਖਾਂ ਵਿੱਚੋਂ ਇੱਕ ਆ ਜੋ ਤੇਰੇ ਲਈ ਸੀ ਲੱਭਿਆ, ਅੱਜ ਲੱਗ ਗਈ ਕਰੋੜਾਂ ਵਿੱਚ ਬੋਲੀ ਜੱਸੇ ਦੀ ਜਿਹਨੂੰ ਤੂੰ ਸੀ ਛੱਡਿਆ। ਮੂੰਹੋਂ ਆਉਂਦਾ ਸੀ ਬਲੱਡ, ਲੋਕੀ ਕਹਿੰਦੇ ਮਰਿਆ, ਤੂੰ ਗਈ ਜਿੱਤ ਕੇ ਵੀ ਹਾਰ ਗੋਰੀਏ, ਕੋਰੇ ਪੰਨਿਆਂ ਤੇ ਜੱਟ ਨੇ।